ਇੱਕ ਫੋਟੋ ਬਾਅਦ ਚ ਕਰਾਉਣਾ।
ਨੂੰ ਸੇਵਾ ਮੁਕਤ ਕਰ ਦਿੱਤਾ। ਇਹ ਬਹੁਤ ਹੀ ਮੰਦਭਾਗਾ, ਜਿਸ ਦੇ ਨਾਲ ਸਾਰੇ ਸਿੱਖ ਜਗਤ ਦੇ ਹਿਰਦੇ ਵਲੂੰਧਰੇ ਗਏ ਹੈ। ਸੋ ਅੱਜ ਆਪਣੀ ਜੋ ਇਹ ਇਕੱਤਰਤਾ ਹੋਈ ਹੈ, ਉਸ ਦੇ ros ਦੇ ਵਜੋਂ ਅਸੀਂ ਸਾਰੇ ਇਕੱਤਰ ਹੋਏ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੀ ਜੋ ਸਿਧਾਂਤਾਂ, ਜੋ ਉਸ ਦੀ ਮਰਿਆਦਾ ਹੈ, ਉਸ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਇਹ ਹਰ ਇੱਕ ਸਿੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੈ। ਸੋ ਇਸ ਲਈ ਅਸੀਂ ਸਾਰੇ ਇਹ ਅੱਜ ਮਿਲ ਕੇ ਮੀਟਿੰਗ ਕੀਤੀ ਹੈ ਤੇ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਇਸ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਜਥੇਦਾਰ ਸਾਹਿਬਾਨ ਦੇ ਖਿਲਾਫ, ਉਸ ਦਾ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਅਤੇ ਅੱਜ ਤੋਂ ros ਦੇ ਵਜੋਂ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਆਪਣੇ ਆਪ ਨੂੰ ਵੱਖ ਕਰਦੇ ਹਾਂ।
ਬਾਦਲ, ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਆਪਣੇ ਆਪ ਇਸ ਤੋਂ ਅਲੱਗ ਅਸੀਂ ਕਰਦੇ ਹਾਂ। ਤੋਂ ਜੋ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਆਏ ਸੀ, ਅਸੀਂ ਉਹਦੇ ਨਾਲ ਸਹਿਮਤ ਹਾਂ ਅਤੇ ਹਮੇਸ਼ਾ ਅਕਾਲ ਤਖਤ ਦਾ ਸਤਿਕਾਰ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੱਲ ਬਹੁਤ ਹੀ ਮੰਦ ਭਾਗਾ ਫੈਸਲਾ ਆਇਆ ਹੈ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਤੇ ਸਿੰਘ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਸੁਲਤਾਨ ਸਿੰਘ ਜੀ ਨੂੰ ਸੇਵਾ ਮੁਕਤ ਕੀਤਾ ਜਬਰੀ, ਉਹਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਮੋਰਿੰਡੇ ਤੋਂ ਪੂਰਜੋਰ ਵਿਰੋਧ ਕਰਦੇ ਹਾਂ, ਕਿਉਂਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਆਇਆ ਸੀ, ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ, ਅਸੀਂ ਉਹਦੇ ਨਾਲ ਇਨ ਬਿਨ ਖੜੇ ਹਾਂ। ਤੇ ਉੱਥੋਂ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹ ਸਾਨੂੰ ਜੋ ਜਿੱਦਾਂ ਦੇ ਵੀ ਆਦੇਸ਼ ਕਰੇਗੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ, ਉਹਦੇ ਲਈ ਅਸੀਂ ਉਹਦੇ ਇਨ ਬਿਨ ਪਾਲਣਾ ਕਰਾਂਗੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਅਸੀਂ ਫੁੱਲ ਚੜਾਵਾਂਗੇ ਤੇ ਅੱਗੇ ਤੋਂ ਅਸੀਂ ਆਪਣੇ ਆਪ ਨੂੰ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲੋਂ ਵੱਖ ਕਰਦੇ ਹਾਂ। ਉਹਨਾਂ ਨਾਲ ਸਾਡਾ ਅੱਜ ਤੋਂ ਬਾਅਦ ਕੋਈ ਲੈਣ ਦੇਣ ਨਹੀਂ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹਾਂ, ਅਕਾਲੀ ਦਲ ਲਈ ਹਮੇਸ਼ਾ ਖੜੇ ਰਹਾਂਗੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਪ੍ਰੋਗਰਾਮ 'ਚ ਅਸੀਂ ਹਿੱਸਾ ਨਹੀਂ ਲਵਾਂਗੇ। ਅਸੀਂ ਉਹਨਾਂ ਨਾਲੋਂ ਆਪਣੇ ਆਪ ਨੂੰ ਵੱਖ ਕਰਦੇ ਹਾਂ। ਅਕਾਲ ਤਖਤ ਸਾਹਿਬ ਦਾ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਨੂੰ ਦੋ ਦਸੰਬਰ ਨੂੰ, ਉਹਦੇ ਜੋ ਵੀ ਸਾਨੂੰ ਹੁਕਮ ਆਉਣਗੇ, ਅਸੀਂ ਉਹਨਾਂ ਦੀ ਇਨ ਬਿਨ ਪਾਲਣਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ।
ਪਹਿਲਾਂ ਤਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਜੋ ਕੱਲ੍ਹ ਦਾ ਸ਼੍ਰੋਮਣੀ ਕਮੇਟੀ ਨੇ ਜੋ ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਜੋ ਫਾਰਗ ਕੀਤਾ ਉਹਨਾਂ ਨੇ ਉਹਨਾਂ ਦੀ ਜ਼ਿੰਮੇਵਾਰੀਆਂ ਤੋਂ, ਉਸ ਤੋਂ ਅਸੀਂ ਸਾਰੇ ਹੀ ਜਿਹੜੇ ਵਰਕਰ ਆ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਅੰਦਰੋਂ ਦੁਖੀ ਆ ਤੇ ਇਸ ਲਈ ਅਸੀਂ ਐਮਰਜੈਂਸੀ ਅੱਜ ਸ਼ਹਿਰ ਦੀ ਆਪਣੇ ਦੀ ਮੀਟਿੰਗ ਸੱਦੀ ਆ। ਇਸ ਜਿਹੜੇ ਆਏ ਆ ਲੋਕ ਆਪਣੇ ਲੋਕਲ ਸ਼ਹਿਰ ਦੇ ਹੀ ਨੇ, ਹਲੇ ਇਸ ਪਿੰਡਾਂ ਦੇ ਵਿੱਚ ਜਾਣਾ, ਪਰ ਜੋ ਉਹਨਾਂ ਦਾ ਫੈਸਲਾ ਹੈ ਇਹ ਬਿਲਕੁਲ ਇੱਕ ਥੋਪਣ ਵਾਲਾ ਫੈਸਲਾ ਹੈ, ਜੋ ਕਿ ਹਰੇਕ ਪੰਜਾਬੀ ਸਿੱਖ ਭਾਈਚਾਰਾ ਪੰਜਾਬ ਦੇ ਖਾਤਰ ਤੇ ਪੰਜਾਬੀ ਸਿੱਖ ਖਾਤਰ ਬਹੁਤ ਹੀ ਨਿੰਦਣਯੋਗ ਫੈਸਲਾ ਕੀਤਾ ਉਹਨਾਂ ਨੇ। ਇਸ ਲਈ ਅਸੀਂ ਅੱਜ ਸਾਰੇ ਹੀ ਬੰਦੇ ਜਿੰਨੇ ਵੀ ਇਕੱਠੇ ਹੋਏ ਆ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਆ, ਮੈਂਬਰ ਰਹਾਂਗੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਆ, ਅਸੀਂ ਉਹ ਤੇ ਆਪਣੇ ਆਪ ਨੂੰ ਵੱਖ ਕੀਤਾ ਤੇ ਅਸੀਂ ਹੁਕਮਨਾਮਾ ਜੋ ਦੋ ਤਰੀਕ ਦਾ, ਦੋ ਦਸੰਬਰ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ, ਅਸੀਂ ਉਹਦੇ ਇਨ ਬਿਨ ਉਹਦੇ ਹੁਕਮਾਂ ਮੁਤਾਬਕ ਚੱਲਾਂਗੇ। ਜੋ ਪੰਜ ਮੈਂਬਰੀ ਕਮੇਟੀ ਬਣੀ ਵੀ ਆ, ਜੇ ਪੰਜ ਮੈਂਬਰੀ ਕਮੇਟੀ ਗਾਹਾਂ ਨੂੰ ਭਰਤੀ ਸ਼ੁਰੂ ਕਰਦੀ ਆ ਤਾਂ ਅਸੀਂ ਸਾਰੇ ਭਰਤੀ ਦੇ ਵਿੱਚ ਪੂਰੇ ਦਮ ਸ਼ੋਰ ਨਾਲ ਉਹਨਾਂ ਦੇ ਨਾਲ ਭਰਤੀ ਕਰਾਂਗੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਹੇ ਤੇ ਅਸੀਂ ਹੁਣ ਇੱਕ ਇੰਚ ਵੀ ਅੱਗੇ ਨਹੀਂ ਜਾਣਾ ਹੈਗਾ। ਇਹ ਹੁਣ ਸਾਡੀ ਲਕੀਰ ਹੋ ਚੁੱਕੀ ਆ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਪੰਜਾਬ ਦੇ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਤੁਰੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਕਦੇ ਖਤਮ ਨਹੀਂ ਹੋਣੀ। ਇਸ ਲਈ ਸਾਡੀ ਸਾਰਿਆਂ ਦੀ ਪੁਰਜ਼ੋਰ ਅਪੀਲ ਇਹੀ ਆ, ਲੋਕਾਂ ਨੂੰ ਬਾਹਰਲੇ ਹੋਰ ਪਾਸੇ ਵੀ ਅਪੀਲ ਇਹੀ ਆ ਵੀ ਬਾਈ ਜੀ, ਜੇ ਤੁਹਾਡੇ ਮਨ ਦੇ ਵਿੱਚ ਕੋਈ ros ਆ ਤਾਂ ros ਨੂੰ ਜ਼ਾਹਰ ਕਰੋ, ਤਾਂ ਕਿ ਘੱਟੋ ਘੱਟ ਜੋ ਬੰਦੇ ਇਸ ਟੀਮ ਵਰਕਿੰਗ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚਲਾਉਂਦੇ ਆ, ਇਹਨਾਂ ਤੋਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਅਲੱਗ ਕਰਾਈਏ। ਇੰਨੀ ਗੱਲ।
ਭਰਤੀ ਕਰੀ ਹੈ, ਬ- ਬਕਾਇਦਾ ਸਾਰਾ ਰਿਕਾਰਡ ਹੈ, ਸਤਾਨਵੇਂ ਦਾ ਰਿਕਾਰਡ ਹੈ ਸਾਰਾ ਅਕਾਲੀ ਦਲ ਦੀ ਭਰਤੀ, ਸਤਾਨਵੇਂ ਤੋਂ ਲੈ ਕੇ ਸਾਰਾ ਰਿਕਾਰਡ ਹੈ ਅਕਾਲੀ ਦਲ ਦੀ ਭਰਤੀ।
ਇਹ ਸਾਰਾ ਉੱਨੀ ਸੌ ਇਕਾਨਵੇਂ ਇਕਾਨਵੇਂ ਤੋਂ ਲੈ ਕੇ ਅੱਜ ਤੱਕ ਯੂਥ ਦੀ ਭਰਤੀ ਦਾ ਰਿਕਾਰਡ ਆ ਸਾਡੇ ਕੋਲ।
ਇੰਨਾ ਕਿਤੇ ਮਿਲਣਾ ਹੀ ਨਹੀਂ।
ਬਾਦਲਾਂ ਦਾ ਜਨਮ ਦਿਨ ਤੱਕ ਮਨਾਇਆ, ਹੋਰ ਅਸੀਂ ਕੀ ਕਰ ਲਈਏ? ਹੁਣ ਜਦ ਪਾਣੀ ਸਿਰ ਤੋਂ ਲੰਘ ਚੁੱਕਿਆ ਤਾਂ ਅਸੀਂ ਇਹਨੂੰ ਅਲਵਿਦਾ ਕਹਿ ਰਹੇ ਹਾਂ ਜੀ।
ਤੇ ਇੱਧਰ ਦੇਖੋ, ਅਸੀਂ ਬਹੁਤ ਰਿਕਾਰਡ morinda ਦਾ ਸਾਰਾ ਅਸੀਂ ਰਿਕਾਰਡ ਸੰਭਾਲ ਕੇ ਰੱਖਿਆ ਹੋਇਆ ਹੈ।
ਆਹ ਆਪਣੀ ਮਰੂਤੀ ਕਾਰ ਦੇਖੋ ਕਿਵੇਂ ਸਜਾਈ ਹੈ। ਪਰ ਅੱਜ ਅਸੀਂ ਦੁਖੀ ਹੋ ਕੇ ਆਪਣੇ I card ਵਗੈਰਾ ਸਾਰੇ ਅੱਗ ਲਾਉਣ ਲੱਗੇ ਜੀ, ਕਿਉਂਕਿ ਅਕਾਲ ਤਖਤ ਦੇ ਉੱਪਰ ਆਪਾਂ ਨੂੰ ਕੋਈ ਚੀਜ਼ ਨਹੀਂ ਹੈਗੀ। ਆ ਬਾਦਲ ਸਾਹਿਬ ਗ੍ਰਿਫਤਾਰ ਹੋਏ ਆ, ਜਦ ਵੀ ਰੋਪੜ ਅਸੀਂ ਪੂਰੇ ਨਾਲ ਉਹਦੇ ਡਟ ਕੇ ਖੜ੍ਹੇ ਆ।
ਉੱਨੀ ਸੌ ਉੱਨੀ ਸੌ ਸਤਾਨਵੇਂ ਚ ਅਸੀਂ ਡੰਡੇ ਖਾਦੇ ਆ,
ਹਾਂ, ਡੰਡੇ ਪੁਲਿਸ ਦੇ ਲਾਠੀ ਚਾਰਜ ਪੂਰਾ ਹੈ ਜੀ, ਇਹ ਜੀ ਗੱਲ ਨਹੀਂ।
ਪਰ ਅੱਜ ਪਰ ਅੱਜ ਸਾਡਾ ਮਨ ਬੜਾ ਤੰਗ ਹੈ, ਕਿਉਂਕਿ ਅਸੀਂ ਜੰਮੇ ਅਕਾਲੀ ਦਲ ਚ ਆ, ਪਰ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ।
ਸਾਡੇ ਮਨਾਂ ਨੂੰ ਬੜੀ ਠੇਸ ਪਹੁੰਚੀ ਵੀ ਆ।
ਉਹ I card
ਅਸੀਂ ਅਕਾਲੀ ਦਲ ਬਾਦਲ ਦਾ ਬਾਈਕਾਟ ਕਰਦੇ ਹਾਂ, ਅਸੀਂ ਉਹ ਤੋਂ ਆਪਣੇ ਆਪ ਨੂੰ ਅਲੱਗ ਕਰਦੇ ਹਾਂ। ਤੇ ਮੇਰਾ ਵੀਰ ਹੈਲੀ ਇਹ ਤਾਂ ਕਹਿੰਦਾ ਵੀ ਇਹਨਾਂ ਨੂੰ ਆਪਾਂ ਸਾਰੇ ਸਮਾਨ ਨੂੰ ਅੱਗੇ ਲਾ ਦਈਏ ਅੱਜ।
ਸਾਡਾ ਮਨ ਬਹੁਤ ਦੁਖੀ ਹੈ, ਕਿਉਂਕਿ ਪਹਿਲਾਂ ਜਦੋਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੂੰ ਲਾਇਆ, ਐਡੇ ਤਖਤ ਮਹਾਨ ਤਖਤ ਦੇ ਜਥੇਦਾਰ ਸਾਹਿਬ ਨੂੰ ਐਵੇਂ ਲਾਹੁਣਾ, ਬੇਇੱਜ਼ਤ ਕਰਨਾ, ਠੀਕ ਹੈ। ਇਹਨਾਂ ਨੇ ਪਹਿਲਾਂ ਜਿਹੜੇ ਇਹਨਾਂ ਦੇ ਸੱਜੇ ਖੱਬੇ ਵਾਲੇ ਵਲਟੋਹੇ ਵਗੈਰਾ ਬੋਲਦੇ ਰਹੇ, ਜੇ ਉਦੋਂ ਹੀ ਚੁੱਪ ਕਰਾ ਲੈਂਦੇ, ਸ਼ਾਂਤ ਕਰਾ ਲੈਂਦੇ, ਅੱਜ ਨੌਬਤ ਨਹੀਂ ਸੀ ਆਉਣੀ। ਇਹ ਇਹ ਬਹੁਤ ਗਲਤ ਹੈ। ਸਿੰਘ ਸਾਹਿਬ ਨੂੰ ਮਾਣ ਤਾਣ ਦੇਣਾ ਚਾਹੀਦਾ, ਇਹਨਾਂ ਨੇ ਅਕਾਲ ਤਖਤ ਦੀ ਮਾਨਤਾ ਨੂੰ ਘਟਾਇਆ। ਅਸੀਂ ਇਸ ਕਰਕੇ ਅੱਜ ਤੋਂ ਅਕਾਲੀ ਦਲ ਬਾਦਲ ਨਾਲ ਹੁਣ ਵੱਖ ਕਰਦੇ ਹਾਂ। ਆਹ ਫੋਟੋ ਉੱਨੀ ਸੌ ਸਤਾਨਵੇਂ ਚ ਫਤਿਹਗੜ੍ਹ ਸਾਹਿਬ ਦੀ ਹੈ। ਅਸੀਂ ਉਦੋਂ ਦੀਆਂ ਫੋਟੋਆਂ ਸਾਂਭ ਕੇ ਰੱਖੀਆਂ ਹੋਈਆਂ, ਪਰ ਅੱਜ ਅਸੀਂ ਇਹਨੂੰ ਥੱਲੇ ਸੁੱਟ ਰਹੇ ਹਾਂ ਜੀ, ਕਿਉਂਕਿ ਇਹ ਅਸੀਂ ਇਹਨੂੰ ਅਲਵਿਦਾ ਕਹਿੰਦੇ ਹਾਂ ਜੀ।
ਅਲਵਿਦਾ ਕਹਿ ਕੇ ਅਸੀਂ ਅੱਜ ਇਹਨਾਂ ਨੂੰ ਅੱਗ ਲਾ ਦਾਂਗੇ।
ਹਾਂ।